2007 ਦੇ ਵਿੱਚ ਵੀ ਇਹਦੇ ਤੇ ਇੱਕ ਅਸੀਂ ਪਰਚਾ ਕਰਵਾਇਆ ਸੀ, ਜਿਹਦੇ ਵਿੱਚ ਇੱਕ ਮੋਲ ਕਰੀਮੇ ਦੀ ਭੈਣ ਦੀ ਇਹਨੇ ਕੁੱਟਮਾਰ ਕਰੀ ਸੀ। ਉਦੋਂ ਇਹ ਤੇ ਬਕਾਇਦਾ FIR ਹੋਈ, 74 ਨੰਬਰ ਥਾਣੇ ਦਾਖੇ ਦੇ ਵਿੱਚ ਹੀ ਉਦੋਂ ਪਰਚਾ ਹੋਇਆ। ਉਸ ਤੋਂ ਬਾਅਦ ਹੋਰ ਵਿਵਾਦਾਂ ਦੇ ਵਿੱਚ ਆਉਂਦਾ ਰਿਹਾ। 22 ਦੇ ਵਿੱਚ ਫਿਰ ਇੱਕ ਬੱਚਾ ਭੱਜਦਾ, ਉਹ ਬੱਚੀ ਬਾਲ ਘਰ ਦੀ ਸੀ, ਇਹਨਾਂ ਦਾ ਜਿਹੜਾ ਬਾਲ ਘਰ ਨਾਲ ਚੱਲਦਾ, ਉਹ ਸਾਡੇ ਪਿੰਡ ਦੀ ਹਦੂਦ ਚ ਆਈ। ਅਸੀਂ ਪੁਲਿਸ ਕਾਰਵਾਈ ਕੀਤੀ, ਪਰ ਇਹਨਾਂ ਨੇ ਉਦੋਂ ਵੀ ਬਹੁਤ ਕੋਸ਼ਿਸ਼ ਕੀਤੀ ਵੀ ਉਹ ਬੱਚਾ ਅਸੀਂ ਆਪਦੇ ਜ਼ੋਰ ਨਾਲ ਲੈ ਜਾਈਏ। ਮੈਂ ਉਦੋਂ ਸਰਪੰਚ ਹੋਣ ਦੇ ਨਾਤੇ ਅਸੀਂ ਪੁਲਿਸ ਕਾਰਵਾਈ ਕਰਵਾ ਦਿੱਤੀ। ਉਹ ਬੱਚੀ ਦਾ ਮੈਡੀਕਲ ਹੋਇਆ ਤਾਂ ਰੇਪ ਦਾ ਪਰਚਾ ਪੁਲਿਸ ਨੇ ਦਰਜ ਕੀਤਾ। ਉਦੋਂ ਵੀ ਇਹਨਾਂ ਨੇ ਇੱਕ ਇਹਨਾਂ ਦੀ ਜਿਹੜੀ ਪਾਵਰ ਆ, ਰਾਜਨੀਤਿਕ ਪਾਵਰ ਵੀ ਰੱਖਦੇ, ਪੈਸੇ ਦੇ ਵਿੱਚ ਬਹੁਤ ਹੀ ਤਕੜੇ ਨੇ, ਰੁਪਈਆ ਝੋਕ ਦਿੰਦੇ ਆ, ਜੋ ਵੀ ਸਿਸਟਮ ਚੱਲਦਾ। ਉਹ ਫਿਰ ਕੇਸ ਇਹਨਾਂ ਨੇ ਇੱਕ ਸ਼ਰਾਬ ਦੇ ਠੇਕੇ ਨੂੰ ਚਲਾਉਣ ਵਾਲੇ ਬੰਦੇ ਤੋਂ ਪਵਾਤਾ ਸੀ, ਉਦੋਂ ਤਾਂ ਬਚ ਗਏ। ਹੁਣ ਉਸ ਤੋਂ ਇੱਕ ਸਭ ਤੋਂ ਵੱਡੀ ਗੱਲ ਕਿ ਸਾਡੇ ਹੱਥ ਕੋਈ ਸਬੂਤ ਨਹੀਂ ਸੀ ਲੱਗ ਰਹੇ। ਇਹਦੀਆਂ ਕਰਤੂਤਾਂ ਬਾਰੇ ਜੋ ਵੀ ਸੀਗਾ ਉਹ ਸਾਰੇ ਲੋਕ ਸਮਝਦੇ ਸੀ, ਜਾਣਦੇ ਸੀ। ਪਰ ਹੁਣ ਜਿਹੜੀ ਵੀਡੀਓ ਵਾਇਰਲ ਹੋਈ ਆ, ਇਹ ਵੀਡੀਓ ਸਾਡੇ ਕੋਲੇ ਪਹੁੰਚੀ ਵਾਇਰਲ ਹੋ ਕੇ ਉਸੇ ਟਾਈਮ
ਇਹ ਵੀਡੀਓ ਦੀ ਪੁਸ਼ਟੀ ਹੋ ਚੁੱਕੀ ਵੀ ਬਾਬੇ ਦੀ ਵੀ ਹੈ?
ਬਿਲਕੁਲ।